ludhiana ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋ ਨੇ ਅੱਜ ਸਵੇਰ ਦੇ ਸਮੇਂ ਸੈਰ ਕਰ rakhbagh ਦੇ ਵਿੱਚ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਜਿੱਥੇ ਉਹਨਾਂ ਨੇ ਪੰਛੀਆਂ ਨੂੰ ਵੀ ਦਾਣਾ ਪਾਇਆ, ਤਾਂ ਉੱਥੇ ਹੀ ਉਹਨਾਂ ਨੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਅਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਅਤੇ ਸਿਧਾਂਤਾਂ ਬਾਰੇ ਵੀ ਚਾਨਣਾ ਪਾਇਆ ਗਿਆ। ਉਹਨਾਂ ਨੇ ਕਿਹਾ ਕਿ loksabha ਵਿੱਚ ਕਿਵੇਂ ਮੁੱਦੇ ਚੁੱਕੇ ਜਾਣਗੇ, ਉਸ ਨੂੰ ਲੈ ਕੇ ਵੀ ਲੋਕਾਂ ਦੇ ਨਾਲ ਗੱਲਬਾਤ ਕਰ ਉਹਨਾਂ ਨੂੰ ਦੱਸਿਆ ਗਿਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ rakhbagh 'ਚ ਆਏ ਨੇ, ਢਿੱਲੋ ਸਾਹਿਬ ਵੀ ਪਹੁੰਚੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਮੇਰਾ ਨਾਮ ਆਕਾਸ਼ਦੀਪ ਸਿੰਘ ਭੱਠਲ ਹੈ ਜੀ, ਮੈਂ ਯੂਥ ਦਾ ludhiana ਸ਼ਹਿਰੀ ਤੋਂ ਜ਼ਿਲ੍ਹਾ ਪ੍ਰਧਾਨ ਹਾਂ ਜੀ। ਅੱਜ ਅਸੀਂ ਇੱਥੇ rakhbagh ਆਏ ਹਾਂ ਜੀ ਤੇ ਸਵੇਰੇ ਸਵੇਰੇ ਸਾਰੇ ਲੁਧਿਆਣੇ ਵਾਸੀਆਂ ਨੂੰ ਮਿਲੇ ਹਾਂ। ਲੋਕਾਂ ਦਾ ਬਹੁਤ ਵਧੀਆ ਪਿਆਰ ਹੈ ਜੀ ਤੇ ਸ਼ਾਇਦ ਤੁਸੀਂ ਵੀ ਦੇਖਿਆ ਹੋਣਾ ਜੀ, ਲੋਕ ਢਿੱਲੋ ਸਾਹਿਬ ਨੂੰ ਬਹੁਤ ਪਿਆਰ ਦੇ ਰਹੇ ਨੇ, ਲੋਕ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਪਿਆਰ ਦੇ ਰਹੇ ਨੇ। ਲੋਕ ਕਹਿ ਰਹੇ ਨੇ ਵੀ ਜਿਹੜਾ ਅੱਜ ਤੋਂ 10 ਸਾਲ ਪਹਿਲਾਂ ਜਦੋਂ ਢਿੱਲੋ ਸਾਹਿਬ ਐਮਐਲਏ ਸੀਗੇ, ਲੋਕ ਕਹਿੰਦੇ ਉਹਨਾਂ ਨੇ 10 ਸਾਲ ਪਹਿਲਾਂ ਕੀਤੇ ਹੋਏ ਕੰਮਾਂ ਨੂੰ ਅੱਜ ਤੱਕ ਲੋਕੀ ਯਾਦ ਰੱਖੀ ਬੈਠੇ ਨੇ। ਲੋਕਾਂ ਨੇ ਪੂਰ ਜ਼ੋਰ ਤੇ ਉਹਨਾਂ ਦਾ ਸਾਥ ਦੇਣ ਦੀ ਸਾਰਿਆਂ ਨੂੰ, ਹੋਰਾਂ ਨੂੰ ਵੀ ਅਪੀਲ ਕੀਤੀ ਹੈ, ਸਾਰਿਆਂ ਦਾ ਸਾਥ ਦੇਣਾ ਸ਼ੁਰੂ ਕਰਤਾ ਲੋਕਾਂ ਨੇ। ਸਾਰਿਆਂ ਨੇ ਕਿਹਾ ਵੀ ਪੂਰਾ ਟਿਕਾ ਕੇ ਲੋਕਾਂ ਦਾ ਵੀ ਸਾਥ ਦੇਣਗੇ ਸਾਰੇ।
ਲੱਗਦਾ ਵੀ ਢਿੱਲੋ ਸਾਹਿਬ ਦੇ ਚਿਹਰੇ ਦੀ ਲੋਕ ਵੇਟ ਕਰ ਰਹੇ ਸੀ?
ਬਿਲਕੁਲ ਜੀ ਬਿਲਕੁਲ, ਲੋਕ ਵੇਟ ਕਰ ਰਹੇ ਸੀ। ਲੋਕ ਉਹ ਬੋਲ ਰਹੇ, ਲੋਕ ਆਪਦੇ ਮੂੰਹੋਂ ਇਹ ਗੱਲ ਕਹਿ ਰਹੇ ਨੇ ਵੀ ਇੰਨਾ ਬੇਦਾਗ ਇਮਾਨਦਾਰ ਵੀ ਸ਼ਖਸੀਅਤ ਨੇ। ਲੋਕ ਉਹਨਾਂ ਦੀ ਸ਼ਰਾਫਤ ਨੂੰ ਮੁੱਖ ਰੱਖਦਿਆਂ ਹੋਇਆਂ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਰੱਖਦਿਆਂ ਹੋਇਆਂ ਲੋਕਾਂ ਨੂੰ ਉਹਨਾਂ ਦੀ ਬਹੁਤ ਜ਼ਿਆਦਾ ਬਹੁਤ ਇੱਦਾਂ ਹੀ ਲੱਗ ਰਿਹਾ ਵੀ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੀ ਉਡੀਕ ਕਰ ਰਹੇ ਨੇ ਵੀ ਇੱਦਾਂ ਦਾ ਸਾਫ਼ ਚਿਹਰਾ ਤੇ ਬੇਦਾਗ ਚਿਹਰਾ ਸਾਨੂੰ ਲੁਧਿਆਣੇ ਨੂੰ ਚਾਹੀਦਾ ਜੀ।
ਲੱਗਦਾ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੇ ਵੀ ਅੱਜ ਤੱਕ ਮਾੜਾ ਨਹੀਂ ਬੋਲਿਆ, ਉਹਨਾਂ ਨੇ ਵੀ ਤਾਰੀਫ ਕੀਤੀ ਹੈ ਢਿੱਲੋ ਸਾਹਿਬ ਦੀ।
ਬਿਲਕੁਲ ਜੀ ਬਿਲਕੁਲ, ਦੇਖੋ ਫਿਰ ਵੀ ਝੂਠ ਤਾਂ ਚਲੋ ਵੈਸੇ ਤਾਂ ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਹੀ ਕੂੜ ਪ੍ਰਚਾਰ ਕਰਨਾ, ਪਰ ਉਹਨਾਂ ਦੇ ਇੱਥੇ ਆ ਕੇ ਉਹਨਾਂ ਦੇ ਵੀ ਮੂੰਹ ਬੰਦ ਨੇ। ਢਿੱਲੋਂ ਸਾਹਿਬ ਦਾ ਚਿਹਰਾ ਦੇਖ ਕੇ ਉਹਨਾਂ ਦੇ ਵੀ ਮੂੰਹ ਬੰਦ ਨੇ ਵੀ ਕੋਈ ਉਹਨਾਂ ਕੋਲੇ ਫਿਰ ਵੀ ਕੋਈ ਕੰਮ ਨਹੀਂ, ਕੋਈ ਗੱਲ ਨਹੀਂ ਰਹਿ ਗਈ ਢਿੱਲੋਂ ਸਾਹਿਬ ਦੇ ਬਾਰੇ ਵਿਰੋਧ 'ਚ ਬੋਲਣ ਲਈ।
ਠੀਕ, thank you sir. ਹਾਂਜੀ ਸਰ, ਅੱਜ ਤੁਸੀਂ
ਹਾਂਜੀ ਸਰ, ਅੱਜ rakhbagh 'ਚ ਆਏ ਹੋ, ਦੌਰਾ ਕੀਤਾ ਭਾਜੀ ਨੇ, ਅਲੱਗ-ਅਲੱਗ ਲੋਕਾਂ ਨੂੰ ਮਿਲੇ, ਲੋਕਾਂ ਦਾ ਕੀ ਵਿਚਾਰ ਮਿਲਿਆ ਭਾਜੀ?
ਦੇਖੋ, ਅੱਜ ਅਸੀਂ ਆਪਣੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਢਿੱਲੋ ਸਾਹਿਬ ਨਾਲ rakhbagh ਵਿੱਚ ਪਹੁੰਚੇ ਸੀ 7 ਵਜੇ, ਹੁਣ ਤਕਰੀਬਨ 8:30 ਦਾ ਸਮਾਂ ਹੋ ਗਿਆ। ਅਸੀਂ ਸਵੇਰ ਦੇ ਇੱਥੇ ਲੋਕਾਂ ਨੂੰ ਮਿਲ ਰਹੇ ਹਾਂ, ਜਿਹੜੇ ਸੈਰ ਕਰ ਰਹੇ ਸੀ, ਯੋਗਾ ਕਰ ਰਹੇ ਸੀ, ਐਕਸਰਸਾਈਜ਼ ਕਰ ਰਹੇ ਸੀ, ਭਜਨ ਬੰਦਗੀ ਵੀ ਕਰ ਰਹੇ ਸੀ। ਔਰ ਹੁਣ ਅਸੀਂ ਆਏ ਹਾਂ ਇੱਥੇ ਥਾਪਰ ਸਾਹਿਬ ਦੇ ਕੋਲ, ਜਿੱਥੇ ਇਹਨਾਂ ਨੇ ਪੰਛੀ ਸੇਵਾ ਸੁਸਾਇਟੀ ਬਣਾਈ ਹੈ, ਕਬੂਤਰਾਂ ਨੂੰ, ਪੰਛੀਆਂ ਨੂੰ ਦਾਣਾ ਪਾ ਰਹੇ। ਸੋ ਜਿੱਦਾਂ ਲੋਕਾਂ ਦਾ ਹੁੰਗਾਰਾ ਮਿਲ ਰਿਹਾ, ਜੋ ਲੋਕ ਹੁਣ ਮਨ ਬਣਾਈ ਬੈਠੇ ਆ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਲੋਕਾਂ ਨੇ ਹੁਣ ਸਾਰੇ ਤਜਰਬੇ ਕਰਕੇ ਦੇਖ ਲਏ। ਲੋਕਾਂ ਨੇ ਹੁਣ ਨਿਚੋੜ ਕੱਢਣਾ ਉਹ ਤਜਰਬਿਆਂ ਦਾ। ਲੋਕਾਂ ਨੇ 10 ਸਾਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਵੇਖ ਲਈ, ਜਿਨੇ ਰਿਕਾਰਡ ਤੋੜ ਵਿਕਾਸ ਕਰਾਏ ਸੀ, ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ ਸੀ, ਖੁਸ਼ਹਾਲੀ ਸੀ ਸਾਡੇ ਆਪਣਾ ਸਟੇਟ ਦੇ ਵਿੱਚ, ਔਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਸੀ ਔਰ ਹਰ ਡਿਪਾਰਟਮੈਂਟ 'ਚ ਇੰਪਲੋਇਮੈਂਟ ਦਵਾਈ ਸੀ।
ਨਵੇਂ ਯੁਵਾ ਨੂੰ। ਹੁਣ ਜਿਹੜੀ ਗੱਲ ਕਰ ਰਹੇ ਹਾਂ, ਹੁਣ ਨਿਚੋੜ ਕੱਢਣ ਦਾ ਸਮਾਂ ਆ ਗਿਆ। ਉਦੋਂ ਬਾਅਦ ਲੋਕਾਂ ਨੇ ਕਾਂਗਰਸ ਵੀ ਦੇਖ ਲਈ, ਹੁਣ ਆਹ 2 ਸਾਲ ਆਮ ਆਦਮੀ ਪਾਰਟੀ ਦੇ ਵੀ ਦੇਖ ਲਏ। ਹੁਣ ਲੋਕ ਮਨ ਬਣਾਈ ਬੈਠੇ ਆ ਵੀ ਸਾਡੇ ਨਾਲ ਧੋਖਾ ਹੋਇਆ, ਜੋ ਆਮ ਆਦਮੀ ਪਾਰਟੀ ਨੇ ਕੀਤਾ, ਜੋ ਕਾਂਗਰਸ ਨੇ ਕੀਤਾ। ਹੁਣ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਫਤਵਾ ਦੇਣ ਲਈ ਤਿਆਰ ਬੈਠੇ ਆ ਔਰ ਲੋਕੀ ਹੁਣ ਧਰਮ ਦੀ ਰਾਜਨੀਤੀ ਤੋਂ, ਜਾਤ ਪਾਤ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ludhiana ਸ਼ਹਿਰ ਦੇ ਹੱਕ 'ਚ ਫੈਸਲਾ ਲੈਣ ਲਈ ਤਿਆਰ ਬੈਠੇ ਆ ਔਰ ਲੋਕਾਂ ਨੇ ਵਿਸ਼ਵਾਸ ਦਿਵਾਇਆ ਅਸੀਂ ਸਰਦਾਰ ਰਣਜੀਤ ਸਿੰਘ ਢਿੱਲੋ ਨੂੰ ਵੋਟ ਪਾਵਾਂਗੇ, ਜਿਹਦੇ ਨਾਲ ਸਾਡੀ ਭਾਈਚਾਰਕ ਸਾਂਝ ਵੀ ਕਾਇਮ ਰਵੇ ਔਰ ਲੁਧਿਆਣੇ ਦਾ ਵਿਕਾਸ ਵੀ ਹੋਵੇ। ਜੇ ਗੱਲ ਕਰੀਏ ਆਪਣਾ ਸਰਦਾਰ ਰਵਨੀਤ ਸਿੰਘ ਬਿੱਟੂ ਦੀ, ਜਿਹੜਾ ਇਨਸਾਨ ਇੰਨਾ ਕੁਛ ਪਾਰਟੀ ਤੋਂ ਲੈ ਕੇ 10 ਸਾਲ ਮੈਂਬਰ ਪਾਰਲੀਮੈਂਟ ਬਣਿਆ ਰਿਹਾ, 15 ਸਾਲ, ਤੇ ਉਦੋਂ ਪਹਿਲਾਂ ਸੀਐਮਸ਼ਿਪ ਵੀ ਇਹਨਾਂ ਦੇ ਪਰਿਵਾਰ 'ਚ ਰਹੀ ਹੋਵੇ, ਸਾਰਾ ਟੱਬਰ ਮੰਤਰੀ ਹੋਵੇ, ਭਰਾ ਡੀਐਸਪੀ ਹੋਵੇ, ਜੇ ਉਹ ਕਾਂਗਰਸ ਦਾ ਸਕਾ ਨਹੀਂ ਹੋਇਆ, ਮੈਂ ludhiana ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਉਹ ਹੁਣ ਬੀਜੇਪੀ ਦਾ ਵੀ ਸਕਾ ਨਹੀਂ ਰਹਿਣਾ। ਨਾ ਉਹ ਬੀਜੇਪੀ ਦਾ ਸਕਾ ਪਹਿਲਾਂ ਸੀ, ਨਾ ਹੁਣ, ਨਾ ਉਹ ਬਾਅਦ 'ਚ ਰਹਿਣਾ, ਕਿਉਂਕਿ ਉਹ ਸਿਰਫ ਵੋਟਾਂ ਲੁੱਟਣ ਆਇਆ। ਬੀਜੇਪੀ ਵਾਲਿਓ ਸੁਚੇਤ ਹੋ ਜਾਓ। ਮੈਂ ਤਾਂ ਹੈਰਾਨ ਆ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਤੇ, ਉਹਨਾਂ ਨੂੰ ਕੋਈ ਕਾਬਲ ਬੰਦਾ ਹੀ ਨਹੀਂ ਮਿਲਿਆ punjab ਦੇ ਵਿੱਚੋਂ।
ਤੇ ਅੱਛਾ, ਤੇ
ਸਾਰੀ punjab ਦੀਆਂ ਸਾਰੀਆਂ ਟਿਕਟਾਂ ਉਹਨਾਂ ਨੇ ਕਾਂਗਰਸ ਨੂੰ ਦੇ ਦਿੱਤੀਆਂ। ਇਹਦਾ ਮਤਲਬ punjab ਦੀ ਬੀਜੇਪੀ ਲੀਡਰਲੈਸ ਹੋ ਚੁੱਕੀ ਆ। punjab ਦੇ ਜਿਹੜੇ ਮੈਂ ਹੁਣ ਅਸੀਂ ਸਾਡੀ 25-30 ਸਾਲ ਭਾਈਵਾਲੀ ਰਹੀ ਆ ਬੀਜੇਪੀ ਨਾਲ, ਮੇਰਾ ਇਕੱਲੇ ਇਕੱਲੇ ਵਰਕਰ ਨਾਲ ਰਾਬਤਾ ਵੀ ਆ, ਉਹਨਾਂ ਨਾਲ ਇਕੱਲੇ ਇਕੱਲੇ ਲੀਡਰ ਨੂੰ ਮੈਂ ਜਾਣਦਾ ਵੀ ਆ, ਪਰ ਬੜੇ ਹਤਾਸ਼ ਤੇ ਨਿਰਾਸ਼ ਨੇ ਬੀਜੇਪੀ ਦੇ ਵਰਕਰ। ਔਰ ਸਾਰਿਆਂ ਨਾਲੋਂ ਮੈਂ ਤੁਹਾਨੂੰ ਅੱਜ ਔਨ ਕੈਮਰਾ ਕਹਿ ਰਿਹਾ, ਬਿੱਟੂ ਲੁਧਿਆਣੇ ਚੋਂ ਚੌਥੇ ਨੰਬਰ ਤੇ ਆ ਰਿਹਾ। ਹਰ ਇੱਕ ਇਨਸਾਨ ਦੇ ਮੂੰਹ ਤੇ ਆ ਵੀ ਬਿੱਟੂ ਚੌਥੇ ਨੰਬਰ ਤੇ ਆ ਰਿਹਾ। ਔਰ ਮੈਂ ਇੱਕੋ ਹੀ ਅਪੀਲ ਕਰਨਾ ਚਾਹੁੰਦਾ ludhiana ਨਿਵਾਸੀਆਂ ਨੂੰ, ਇਸ ਵਾਰ ਆਪਾਂ ਆਪਣੇ ਲੁਧਿਆਣਵੀ ਹੋਣ ਦਾ ਸਬੂਤ ਦਈਏ, ਪੰਜਾਬੀ ਹੋਣ ਦਾ ਸਬੂਤ ਦਈਏ। punjab ਦੀ ਹਿਤੈਸ਼ੀ ਇੱਕੋ ਇੱਕ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ, ਜਿਹਦਾ ਜਨਮ punjab ਦੀ ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਦੀ ਧਰਤੀ ਤੋਂ ਹੋਇਆ। punjab ਨੂੰ ਇੱਕ ਖੁਸ਼ਹਾਲ ਸੂਬਾ ਬਣਾਉਣ ਲਈ ਇੱਕ ਹਰ ਜਾਤ ਬਰਾਦਰੀ ਧਰਮ ਦਾ ਇੱਕ ਗੁਲਦਸਤਾ ਜਿਹੜਾ punjab ਦੇ ਵਿੱਚ ਖੁਸ਼ਬੂ ਫੈਲਾ ਰਿਹਾ, ਉਸ ਖੁਸ਼ਬੂ ਨੂੰ ਬਰਕਰਾਰ ਰੱਖਣ ਲਈ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਚਾਹੀਦੀ ਆ, ਤਾਂ ਕਿ punjab ਮੁੜ ਉਹਨਾਂ ਲੀਹਾਂ 'ਤੇ ਆ ਸਕੇ, punjab ਤਰੱਕੀ ਵੱਲ ਚੱਲ ਸਕੇ, punjab ਤੋਂ ਗੈਂਗਸਟਰਾਂ ਦਾ, ਲੁੱਟਮਾਰ, ਕਤਲਾਂ ਦਾ, ਕਤਲੋਗਾਰਤ ਦਾ ਤੇ ਨਸ਼ਿਆਂ ਤੋਂ ਨਿਜਾਤ ਪਾਈ ਜਾ ਸਕੇ। ਔਰ ਮੈਂ ਸਾਰੇ ludhiana ਵਾਸੀਆਂ ਨੂੰ ਇਹ ਬੇਨਤੀ ਕਰੂੰਗਾ, ਇਸ ਵਾਰ ਸੋਚ ਸਮਝ ਕੇ ਔਨ ਮੈਰਿਟ ਜਿਹੜਾ ਇਸ ਵੋਟ ਦਾ ਹੱਕਦਾਰ ਆ ਉਹ ਸਰਦਾਰ ਰਣਜੀਤ ਸਿੰਘ ਢਿੱਲੋ ਬਣਦਾ, ਉਹਦੇ ਹੱਕ 'ਚ VOTING ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਢਿੱਲੋ ਸਾਹਿਬ, ਅੱਜ ਤੁਸੀਂ rakhbagh ਆਏ ਹੋ, ਕਿੱਦਾਂ ਲੋਕਾਂ ਨਾਲ ਮਿਲੇ ਹੋ, ਕੀ ਰਿਸਪੌਂਸ ਰਿਹਾ?
ਹਾਂ, rakhbagh ਆਏ, ਦੌਰਾ ਕੀਤਾ, ਲੋਕਾਂ ਨੂੰ ਮਿਲੇ ਹੋ?
ਦੇਖੋ, ਸਵੇਰ ਦੇ ਅਸੀਂ 7 ਵਜੇ ਦੇ ਇੱਥੇ ਆਏ ਸੀ ਆ ਕੇ ਜਿਹੜੇ ਸੈਰ ਕਰ ਰਹੇ ਨੇ, ਯੋਗਾ ਕਰ ਰਹੇ ਨੇ, ਆਪਣੇ ਸਰੀਰ ਪ੍ਰਤੀ ਅਵੇਅਰ ਨੇ, ਪਹਿਲਾਂ ਤਾਂ ਉਹਨਾਂ ਨੂੰ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ, ਬੇਨਤੀ ਕੀਤੀ ਵੋਟਾਂ ਬਾਬਤ। ludhiana ਡਿਸਕਸ ਕੀਤਾ ਵੀ ਲੁਧਿਆਣੇ ਦੇ ਵਿੱਚ ਲੁਧਿਆਣਵੀ ਹੋਣਾ ਚਾਹੀਦਾ। ਅੱਜ ਤੱਕ ਸਾਨੂੰ ਲੁਧਿਆਣੇ ਨੂੰ ਬਾਹਰੋਂ ਐਮਪੀ ਮਿਲਿਆ ਜਿਹਨੇ ਸਾਡਾ ਨੁਕਸਾਨ ਕੀਤਾ, ਸਾਡਾ ਫਾਇਦਾ ਕੋਈ ਨਹੀਂ ਹੋਇਆ। ਬਾਹਰੋਂ ਆਉਣ ਵਾਲੇ ਵੋਟ ਲੈ ਜਾਂਦੇ ਨੇ ਪਰ ਮੁੜ ਕੇ ਕਦੇ ਜ਼ਿਲ੍ਹੇ 'ਚ ਵੋਟ ਨਹੀਂ ਤੇ ਨਾ ਉਹਨਾਂ ਨੂੰ ਸਮੱਸਿਆਵਾਂ ਦਾ ਪਤਾ ਹੁੰਦਾ।
ਪੀਟੀਸੀ ਬਹੁਤ ਉੱਪਰ ਹੈ, ਮੈਂ ਲਿੰਕ ਬਣਾ ਦਾਂਗਾ ਤੁਹਾਨੂੰ, ਨੀਚੇ ਕਰ ਲਾ,
ਉਸ ਤੋਂ ਬਾਅਦ rakhbagh ਦੇ ਵਿੱਚ ਹੀ ਅਸ਼ੋਕ ਥਾਪਰ ਜੀ ਤੇ ਉਹਨਾਂ ਦੀ ਇੱਕ ਟੀਮ ਆ ਪੰਛੀ ਸੇਵਾ ਸੁਸਾਇਟੀ,
ਤੇਰਾ ਲੋਗੋ ਆ ਰਿਹਾ ਪੀਟੀਸੀ ਦਾ ਆ ਰਿਹਾ ਵਿੱਚ।
ਜੀ
ਪਿਛਲੇ ਲੰਮੇ ਸਮੇਂ ਤੋਂ ਇਹ ਸੇਵਾ ਕਰਦੇ ਨੇ ਪੰਛੀਆਂ ਦੀ। ਮੈਂ ਸਮਝਦਾ ਸ਼ਾਇਦ ਵਿਸ਼ਵ ਦੇ ਵਿੱਚ ਇਕੱਲੀ ਸੰਸਥਾ ਹੋਊਗੀ, ਪਹਿਲੀ ਹੋਊਗੀ ਜਿਨ੍ਹਾਂ ਨੇ ਪੰਛੀਆਂ ਬਾਰੇ ਸੋਚਿਆ, ਜਿਹੜੇ ਵਿਚਾਰੇ ਬੇਜ਼ੁਬਾਨ ਨੇ, ਜਿਨ੍ਹਾਂ ਨੂੰ ਜੇ ਰਾਸ਼ਨ ਨਾ ਮਿਲੇ, ਖਾਣ ਨੂੰ ਦਾਣਾ ਨਾ ਮਿਲੇ, ਭੁੱਖੇ ਵੀ ਰਹਿੰਦੇ ਹੋਣਗੇ ਕਈ ਕਈ ਦਿਨ। ਉਹਨਾਂ ਪੰਛੀਆਂ ਬਾਰੇ ਇਹਨਾਂ ਨੇ ਸੋਚ ਕੇ ਇੱਕ ਐਡਾ ਵੱਡਾ ਪਰਉਪਕਾਰੀ ਕਾਜ ਜੀਵ ਜੰਤ ਵਾਸਤੇ, ਕਿਉਂਕਿ ਇਹ ਪਰਮਾਤਮਾ ਦੀ ਹੀ ਉਪਜ ਆ ਨਾ, 84 ਲੱਖ ਜੂਨ ਆਪਾਂ ਕਹਿੰਦੇ ਆ, ਪਰਮਾਤਮਾ ਦੀ ਉਪਜ ਆ, ਉਹ ਪਰਮਾਤਮਾ ਦੀ ਸੇਵਾ ਹੀ ਆ। ਇਹ ਫਿਰ ਸਮਝ ਲਓ ਵੀ ਪਰਮਾਤਮਾ ਦੀ ਸੇਵਾ ਕਰ ਰਹੇ ਨੇ, ਪਰਮਾਤਮਾ ਦੇ ਭੇਜੇ ਹੋਏ ਜੀਵਾਂ ਦੀ ਸੇਵਾ ਕਰ ਰਹੇ ਨੇ ਤੇ ਇਦੂ ਵੱਡ ਉੱਤਮ ਸੇਵਾ ਇਸ ਵਿਸ਼ਵ ਦੇ ਵਿੱਚ ਦੂਜੀ ਹੋ ਨਹੀਂ ਸਕਦੀ ਜੋ ਅਸ਼ੋਕ ਥਾਪਰ ਜੀ ਤੇ ਉਹਨਾਂ ਦੀ ਟੀਮ ਕਰ ਰਹੀ ਹੈ। ਇਹ ਵਧਾਈ ਦੇ ਪਾਤਰ ਨੇ।
ਜਿਵੇਂ ਅੱਜ ਤੁਸੀਂ rakhbagh ਲੋਕਾਂ ਨੂੰ ਮਿਲਿਆ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਦੇਖੋ, ਲੋਕਾਂ ਨੂੰ ਜਦ ਬੇਨਤੀ ਕੀਤੀ, ਉਹ ਕਹਿੰਦੇ ਵੀ ਸਾਨੂੰ ludhiana ਪਹਿਲਾਂ, ਅਸੀਂ ਵਾਰੀ ਵੇਖ ਚੈੱਕ ਕਰ ਲਏ ਨੇ ਪਹਿਲਾਂ।
ਜੀ
ਪਹਿਲਾਂ ਵਾਰੀਆਂ ਨੇ ਸਾਡਾ ਨੁਕਸਾਨ ਕੀਤਾ। ਬਿੱਟੂ ਜੀ ਬਾਹਰੋਂ ਆਏ ਸੀ, ਵੋਟ ਲੈ ਗਏ, ਤਿਵਾੜੀ ਜੀ ਬਾਹਰੋਂ ਆਏ ਸੀ, ਵੋਟ ਲੈ ਗਏ। ਹੁਣ ਇਸੇ ਕਰਕੇ ਉਹਨਾਂ ਨੇ, ਕਿਉਂਕਿ ਪਹਿਲਾਂ ਦੋ ਵਾਰੀ ਗਲਤੀ ਕਰ ਚੁੱਕੇ ਨੇ ਲੁਧਿਆਣੇ ਵਾਲੇ, ਤੀਜੀ ਵਾਰੀ ਵੀ ਬਾਹਰੋਂ ਭੇਜਤਾ ਰਾਜਾ ਵੜਿੰਗ, ਵੀ ਲੁਧਿਆਣੇ ਵਾਲੇ ਤਾਂ ਸੋਚ ਹੀ ਨਹੀਂ ਰੱਖਦੇ ਵੋਟ ਪਾਉਣ ਦੀ।
ਜੀ।
ਪਰ ਇਸ ਵਾਰ ludhiana ਅਵੇਅਰ ਆ, ludhiana ਆਪਣੇ ਲੁਧਿਆਣਵੀ ਨੂੰ ਚੁਣੂਗਾ, ਲੁਧਿਆਣੇ ਵਾਲੇ ਲੁਧਿਆਣੇ ਦੇ ਲੋਕਾਂ ਨੂੰ ਆਪਣਾ ਮਾਣ ਦੇਣਗੇ ਤਾਂ ਜੋ ਲੁਧਿਆਣੇ ਦੇ ਲੋਕਾਂ ਦਾ ਵਿਕਾਸ ਵੀ ਹੋ ਸਕੇ, ਲੋੜਾਂ ਵੀ ਪੂਰੀਆਂ ਹੋ ਸਕਣ ਤੇ ਉਹਨਾਂ ਦੇ ਦੁੱਖ ਤਕਲੀਫਾਂ ਦੇ ਵਿੱਚ ਵੀ ਭਾਈਵਾਲੀ ਬਣੀ ਜਾਵੇ।
ਜਿਵੇਂ ਤੁਸੀਂ ਪਿੰਡਾਂ ਦੇ ਵਿੱਚ ਵੀ ਦੌਰੇ ਕੀਤੇ, ਕਈ ਦੌਰੇ ਸਾਈਡਾਂ ਤੇ ਕੀਤੇ ਆ, ਤੇ ਉੱਥੇ ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਆ ਰਿਹਾ ਤੁਹਾਡੇ ਪ੍ਰਤੀ?
ਪਿੰਡਾਂ ਦੇ ਵਿੱਚ ਤਾਂ ਇੱਕ ਤਰਫਾ ਹੀ ਆ ਨਾ ਰੁਝਾਨ, ਪਿੰਡਾਂ ਦਾ ਇੱਕ ਤਰਫਾ ਹੀ ਆ। ਪਿੰਡਾਂ ਦੇ ਵਿੱਚ ਹੁਣ ਕੋਈ ਦੂਜੀ ਪਾਰਟੀ ਹੈ ਹੀ ਨਹੀਂ।
ਜੀ
ਪਿਛਲੀ ਵਾਰੀ ਲੋਕਾਂ ਨੇ ਗੁੰਮਰਾਹ ਹੋ ਕੇ ਆਮ ਨੂੰ ਪਾਤੀ ਸੀ, ਆਮ ਆਦਮੀ ਪਾਰਟੀ ਨੂੰ, ਪਰ ਹੁਣ ਪਿੰਡਾਂ ਦੇ ਸੋਚਦੇ ਨੇ ਵੀ ਬਹੁਤ ਵੱਡੀ ਗਲਤੀ ਕਰ ਬੈਠੇ।
ਜੀ ਜੀ ਜੀ
ਆਪਣੇ ਆਪਣੇ ਹੁੰਦੇ ਆ, ਬੇਗਾਨੇ ਬੇਗਾਨੇ ਹੁੰਦੇ ਆ।
ਜੀ ਜੀ
ਇਸ ਕਰਕੇ ਬੇਗਾਨਿਆਂ ਤੋਂ ਮੂੰਹ ਮੋੜ ਕੇ ਆਪਣੇ ਨਾਲ ਫਿਰ ਜੋੜ ਲਿਆ ਉਹਨਾਂ ਨੇ।
ਅੱਛਾ ਸਰ, ਇੱਕ ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ, ਆਗੂ ਨੇ, ਇੱਕ ਦੂਜੇ ਦੇ ਟਿੱਪਣੀਆਂ ਕਰਦੇ ਨੇ ਤੇ ਇੱਕ ਪਹਿਲੇ ਵਿਧਾਇਕ ਨੇ ਆਮ ਪਾਰਟੀ ਦੇ ਅਸ਼ੋਕ ਰਾਏ ਪੱਪੀ, ਤੁਹਾਡੀ ਬੜੀ ਤਾਰੀਫ ਕੀਤੀ ਉਹਨੇ, ਕਹਿੰਦਾ ਬਹੁਤ ਵਧੀਆ ਇਮਾਨਦਾਰ ਲੀਡਰ ਨੇ, ਲੇਕਿਨ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ।
ਦੇਖੋ, ਮੈਂ ਆਪ ਕਹਿੰਦਾ ਵੀ ਇਹ ਸਾਡਾ ਇਹ ਫਰਜ਼ ਨਹੀਂ ਆ ਅਸੀਂ ਆਪਣੀ ਗੱਲ ਕਰੀਏ ਵੀ ਮੈਂ ਕੀ ਆ, ਮੈਂ ਕੀ ਕੀਤਾ, ਮੈਂ ਕੀ ਕਰਨਾ।
ਹਾਂਜੀ ਹਾਂਜੀ
ਇੱਥੇ ਆਪਸ ਵਿੱਚ ਇੱਕ ਦੂਜੇ ਨੂੰ ਮੰਦਾ ਬੋਲੀ ਜਾਈਏ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਈਏ, ਇੱਕ ਦੂਜੇ ਦੇ ਖਿਲਾਫ ਬੋਲੀ ਜਾਈਏ, ਉਹ ਮੈਂ ਤਾਂ ਉਹਨੂੰ ਮੈਨੂੰ ਤਾਂ ਸੋਭਾ ਨਹੀਂ ਦਿੰਦਾ।
ਹਾਂਜੀ,
ਮੈਂ ਤਾਂ ਆਪਣੀ ਗੱਲ ਕਰਨੀ ਵੀ ਮੈਂ ਭਾਈ ਤੁਹਾਡੀ ਸੇਵਾ ਕਰਨ ਵਾਸਤੇ ਆਇਆ, ਮੈਂ ਵਪਾਰ ਨਹੀਂ ਕਰਨਾ। ਵਪਾਰ ਕਰਾਉਣਾ ਤੁਹਾਡੇ ਕੋਲ ਤਿੰਨ ਆਪਸ਼ਨਾਂ ਨੇ, ਜਿਹਨੂੰ ਮਰਜ਼ੀ ਚੁਣ ਲਓ, ਵਪਾਰੀ ਹੈਗੇ ਨੇ, ਪਰ ਜੇ ਸੇਵਾਦਾਰ ਚੁਣਨਾ ਫਿਰ ਇੱਕੋ ਹੀ ਆਪਸ਼ਨ ਆ, ਦੂਜੀ ਹੈ ਨਹੀਂ।
ਜੀ।
ਠੀਕ ਠੀਕ,
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਬੇਨਤੀ ਆ ਵੀ ਭਾਈ ਲੁਧਿਆਣੇ ਵਾਲੇ ਆ ਆਪਾਂ, ਲੁਧਿਆਣਵੀ ਬਣੀਏ, ਲੁਧਿਆਣੇ ਨੂੰ ਪਹਿਲ ਦਈਏ,
ਪਹਿਲੀ ਤਰੀਕ ਨੂੰ।
ਜੀ,
ਲੁਧਿਆਣੇ ਦਾ ਜੰਮਪਲ ਚੁਣੀਏ, ਬਸ ਆਹ ਬੇਨਤੀ ਆ।
ਠੀਕ ਹੈ ਜੀ।
ਠੀਕ, ਧੰਨਵਾਦ।